ਹਾਂਜੀ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਹਾਨੂੰ ਦਰਸ਼ਨ ਕਰਵਾਉਣੇ ਆ ਦੀਵਾਨ ਟੋਡਰ ਮੱਲ ਦੀ ਹਵੇਲੀ ਦੇ। ਉਸ ਟੋਡਰ ਮੱਲ ਦੀ ਜਿਸ ਨੇ ਮਾਤਾ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੇ ਸੰਸਕਾਰ ਵਾਸਤੇ ਸੂਬੇ ਸਰਹੰਦ ਨੂੰ ਮੋਹਰਾਂ ਦਿੱਤੀਆਂ ਸੀ, ਤਾਂ ਜੋ ਉਹ ਮਾਤਾ ਜੀ ਦੇ ਸੰਸਕਾਰ ਅਤੇ ਸਾਹਿਬ- ਛੋਟੇ ਸਾਹਿਬਜ਼ਾਦਿਆਂ ਦੇ ਸਾਹਿਬਜ਼ਾਦਿਆਂ ਦੇ ਸੰਸਕਾਰ ਵਾਸਤੇ ਉਹਨਾਂ ਤੋਂ ਜਗ੍ਹਾ ਖਰੀਦ ਸਕੇ। ਜੀ ਹਾਂ, ਉਸੇ ਅਸੀਂ ਹਵੇਲੀ ਦੇ ਵਿੱਚ ਇਸ ਟਾਈਮ ਮੌਜੂਦ ਹਾਂ ਤੇ ਤੁਹਾਨੂੰ ਵੀ ਉਸ ਹਵੇਲੀ ਦੇ ਦਰਸ਼ਨ ਕਰਵਾਉਂਦੇ ਹਾਂ। ਬਹੁਤ ਪੁਰਾਣੀ ਹਵੇਲੀ ਹੋ ਚੁੱਕੀ ਹੈ, ਪਰ ਹੁਣ ਸੰਸਥਾਵਾਂ ਨੇ ਕੁਝ ਜੋ ਇਸ ਹਵੇਲੀ ਦੀ ਸਾਂਭ ਸੰਭਾਲ ਕਰ ਰਹੀਆਂ ਨੇ। ਸੋ ਪਿਛਲੇ ਸਮਿਆਂ ਵਿੱਚ ਇਸ ਹਵੇਲੀ ਦੀ ਕੋਈ ਜ਼ਿਆਦਾ ਸਾਂਭ ਸੰਭਾਲ ਨਹੀਂ ਹੋਈ, ਪਰ ਹੁਣ ਜਿਹੜਾ ਹੈ ਮ, ਸੰਸਥਾਵਾਂ ਵੱਲੋਂ ਇਸ ਜਿਹੜੀ ਹਵੇਲੀ ਦੀ ਬਹੁਤ ਹੀ ਜ਼ਿਆਦਾ ਸਾਂਭ ਸੰਭਾਲ ਹੋਣੀ ਸ਼ੁਰੂ ਹੋ ਚੁੱਕੀ ਹੈ। ਤੇ ਇਸ ਹਵੇਲੀ ਦੇ ਵਿੱਚ ਵੱਖ-ਵੱਖ ਜੋ ਤਹਿਖਾਨੇ ਹਨ, ਪੁਰਾਣੇ ਸਮਿਆਂ ਮੁਤਾਬਕ ਜੋ ਬਣਾਏ ਜਾਂਦੇ ਸਨ ਰਾਜੇ ਮਹਾਰਾਜਿਆਂ ਦੀਆਂ ਹਵੇਲੀਆਂ ਦੇ ਵਿੱਚ, ਉਸੇ ਤਰ੍ਹਾਂ ਹੀ ਸਾਰੇ ਬਣੇ ਹੋਏ ਨੇ। ਤੁਹਾਨੂੰ ਸਾਰੇ ਦਰਸ਼ਨ ਕਰਵਾਉਣੇ ਆ, ਦਿਖਾਉਣੇ ਆ ਤੁਹਾਨੂੰ, ਜਿਸ ਤਰ੍ਹਾਂ ਆਪਾਂ ਹੁਣ ਦੀਆਂ ਹਵੇਲੀਆਂ ਦੇ ਵਿੱਚ, ਜਿਹੜੀਆਂ ਕੋਠੀਆਂ ਦੇ ਵਿੱਚ।